ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬ ਡੇਅਰੀ ਫਾਰਮ ਵਿੱਚ ਸਵਾਗਤ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਮਾਨ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਸੱਜਣੋਂ ਪੱਟੀ। ਆਪਾਂ ਮਾਨ ਬਾਈ ਨਰਿੰਦਰ ਹੋਣਾਂ ਦੇ ਫਾਰਮ ਤੇ ਪਹੁੰਚੇ ਆ। ਦੋ ਐਨੀਮਲ ਇੱਥੋਂ ਵਿਖਾਉਣੇ ਆ। ਇੱਕ ਲੋਹੀ ਮੱਝ 16 ਪਲੱਸ ਜਿਹੜਾ ਦੁੱਧ ਤੋਂ ਚਾਲੂ ਆ, ਮਗਰ ਕੱਟੀ ਸੱਜਣੋਂ ਆ ਗਈ। 16 ਕਿਲੋ ਹੀ ਵਹਿੜ ਕੋਲ ਦੁੱਧ ਆ, ਇਹਦੇ ਮਗਰ ਸੱਜਣੋਂ ਵੱਛੀ ਆ ਗਈ ਆ। ਦੋ ਪਸ਼ੂਆਂ ਦੀ ਡਿਟੇਲ ਸਾਂਝੀ ਕਰਦੇ ਆ, ਬਣੇ ਰਹੋ ਐਂਡ ਤੱਕ ਜੀ। ਬਾਈ ਸਤਿ ਸ੍ਰੀ ਅਕਾਲ ਜੀ। ਠੀਕ ਜੀ?
ਹਾਂਜੀ।
ਠੀਕ, ਦੋ ਪਸ਼ੂ ਆ ਬਾਈ?
ਹਾਂਜੀ।
ਐਡਰੈਸ ਕਰੀਏ ਨੋਟ।
ਪਿੰਡ ਮਾਨ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਤੇ ਮੋਬਾਈਲ ਨੰਬਰ?
994188419।
ਠੀਕ ਹੈ ਜੀ। ਤੇ ਇਹ ਤੋਂ ਕਰੀਏ ਸ਼ੁਰੂਆਤ ਮਹਿੰ ਤੋਂ। ਪੱਕਾ ਦੁੱਧ ਬਾਈ ਕਿੰਨਾ ਕੋਲ ਹੋਊਗਾ?
16 ਲੀਟਰ।
ਮਗਰ ਕੱਟੀ?
ਹਾਂਜੀ।
ਤੋਰਾ ਕਰਵਾ ਦੇ ਮੇਰਾ ਭਰਾ ਚੈੱਕ। ਸੱਜਣੋ, ਦੋ ਟਾਈਮ ਚੋਵੇ ਭਾਵੇਂ ਕੋਈ ਤਿੰਨ ਟਾਈਮ ਚੋਵੇ, ਦੁੱਧ 16 ਕਿਲੋ ਜਿਹੜਾ ਭਾਂਡੇ 'ਚ ਚਾਲੂ ਆ, ਚਲਾ ਰਹੀ ਆ। ਮਗਰ ਕੱਟੀ ਆ ਗਈ ਸੱਜਣੋ, ਕੱਟੀ ਬੜੀ ਪਿਆਰੀ ਹੈ ਤੇ ਮਹਿੰ ਲੋਹੀ ਆ। ਸੂਆ ਦੂਜਾ ਹੋਊਗੀ, 2-2.5 ਕਿਲੋ ਗਾੜ ਹੋਊਗੀ, ਹਨਾ? ਠੀਕ ਹੈ, ਠੀਕ ਹੈ, ਧਿਆਨ ਨਾਲ ਲੈ ਆ ਮੇਰਾ ਵੀਰ। ਸੱਜਣੋ, ਥੋੜਾ ਜਿਹਾ ਕੈਮਰੇ ਤੋਂ ਵੀ ਡੰਗਰ ਡਰਦੀ ਬੜਾ। ਕੋਈ ਨਹੀਂ, ਪ੍ਰੇਮ ਨਾਲ ਬੰਨ੍ਹ ਦੇ। ਤੇ ਥਾਂ ਵੀ ਬੜਾ ਤਿਲਕਣਾ ਜਿਹਾ। ਤੇ ਬਾਈ ਜੀ, ਕੀਮਤ ਕਿੰਨੇ ਦੀ ਦੇ ਦੇਣੀ ਆਪਾਂ ਫਿਕਸ ਹੀ?
ਫਿਕਸ 1.30 ਦੀ।
1.30 ਦੀ ਸੱਜਣੋ। ਤੇ ਦੂਜੇ ਨੰਬਰ ਤੇ ਜਿਹੜੀ ਗਾਂ ਹੈ, ਇਹਦੇ ਕੋਲ 16 ਕਿਲੋ ਦੁੱਧ ਪੱਕਾ?
ਹਾਂਜੀ।
ਬੌਲਾ। ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਅੱਜ ਹੋ ਗਏ 2 ਦਿਨ।
ਠੀਕ ਹੈ, ਮਗਰ ਵੱਛੀ ਆ ਗਈ। ਖੋਲ ਦੇ, ਚੈੱਕ ਕਰਵਾ ਦੇ ਤੋਰਾ ਤਾਰਾ ਇਹਦਾ ਵੀ। ਸੱਜਣੋ ਚੰਗੀ ਆ, ਤੋਰਾ ਤਾਰਾ ਵੀ ਚੰਗਾ ਵਹਿੜ ਦਾ ਤੇ 16 ਕਿਲੋ ਜਿਹੜਾ ਮੌਜੂਦਾ ਬੌਲਾ ਗਿਣ ਲਓ, ਦੁੱਧ ਗਿਣ ਲਓ, 2 ਦਿਨਾਂ ਦੀ ਸੂਈ ਥੱਲੇ। ਇਹ 22-23 ਕਿਲੋ ਦੁੱਧ ਬੜੇ ਆਰਾਮ ਨਾਲ ਨੇ, ਦੂਜੇ ਸੂਏ ਦਾ ਰਿਕਾਰਡ ਹੈ ਬਾਈ ਕਹਿੰਦਾ। ਲਓ ਜੀ, ਫੇਸ ਕੁਆਲਿਟੀ ਬਹੁਤ ਸੋਹਣੀ ਲੱਗੀ ਆ। ਠੀਕ ਹੈ। ਲਓ ਜੀ, ਕੀ ਬਾਤ ਹੈ। ਥਣ ਥੁਣ ਸੱਜਣੋ ਬਹੁਤ ਸੋਹਣਾ ਲੱਗਾ।
ਹਾਂਜੀ, ਥਣ ਵਧੀਆ।
ਮਾਰ ਦੇ ਬਈ। ਲਓ ਜੀ। ਕੋਈ ਨਹੀਂ, ਰਹਿਣ ਦੋ। ਤੇ ਕੀਮਤ?
ਕੀਮਤ 70।
70। ਸੱਜਣੋ, ਇਹ 70,000 ਦੀ ਮਿਲ ਜੂਗੀ, ਉਹ 1.30 ਦੀ ਮਿਲ ਜੂਗੀ। ਦੋਵਾਂ ਥੱਲੇ 16-16 ਕਿਲੋ ਦੁੱਧ ਹੈ। ਦੋਵੇਂ ਵਹਿੜਾਂ, ਮੱਝ ਵੀ ਚੰਗੀ, ਵਹਿੜ ਵੀ ਚੰਗੀ, ਦੋਵੇਂ ਪਸ਼ੂ ਚੰਗੇ ਆ। ਆਪਣੀ ਖਰੀਦਦਾਰੀ ਕਰੋ। ਸਤਿ ਸ੍ਰੀ ਅਕਾਲ।